ਤੇ ਬਈ ਮਿਹਨਤ ਕਿੰਨੀ ਕੁ ਹੈ ਫਿਰ ਸਬਜ਼ੀ ਦੇ ਵਿੱਚ?
ਯਾਰ ਇੰਨੀ ਮਿਹਨਤ ਤੁਹਾਨੂੰ ਕੀ ਦੱਸਾਂ ਮੈਂ ਬਾਈ, ਕਦੇ ਨਾ ਯਾਰ ਪਜਾਮੇ ਸਮਿਆਈ ਨਹੀਂ, ਝੁੱਗੇ ਕੱਪੜੇ ਦੇ ਦੋ ਸਮਿਆ ਲੈਣਾ। ਇੱਧਰ ਸਬਜ਼ੀ ਵਾਲੇ 2-2 ਕਿੱਲੇ ਵਾਲੇ ਵੀ ਮਹਿਲ ਪਾਈ ਬੈਠੇ ਨੇ ਕਿ ਸੌਖੇ ਨੇ, ਰੋਜ਼ ਦਾ ਪੈਸਾ। ਯਾਰ ਮਿਰਚ ਤਾਂ ਇਹ ਕਹਿੰਦੀ ਹੈਗੀ ਵੀ ਜੱਟਾ ਸਾਂਭ ਲਾ, ਤੈਨੂੰ ਆਪਦੇ ਵਰਗਾ ਲਾਲ ਕਰ ਦੂੰਗੀ। ਬਾਈ ਉਹ ਗੱਲ ਆ, ਜਿਉਂਦਾ ਹਾਥੀ ਲੱਖ ਦਾ, ਮਰਿਆ 2 ਲੱਖ ਦਾ, ਦਵਾਈ ਬਣ ਕੇ 5 ਲੱਖ ਦਾ।
ਸਹੀ।
ਕਿਹੜਾ ਬੰਦਾ ਮਿਰਚਾਂ ਸਬਜ਼ੀ ਲਾਉਂਦਾ, ਉਹਦੀ ਜੇਬ ਚੋਂ ਬੈਂਕੇ ਮੰਨ ਪੈਸੇ ਨਹੀਂ ਮੁੱਕਦੇ।
ਮਿੱਤਰੋ ਬਾਈ, ਬਾਈ ਨੇ 8 ਕਨਾਲਾਂ ਦੇ ਵਿੱਚੋਂ 2 ਕਿੱਲਿਆਂ ਦੀ ਕਮਾਈ ਕੀਤੀ ਹੈ, ਮਤਲਬ ਸਬਜ਼ੀ ਲਾ ਕੇ। ਅੱਠ ਤਰ੍ਹਾਂ ਦੀ ਸਬਜ਼ੀ ਲਾਈ ਹੈ ਬਾਈ, ਹਨਾ ਤੁਸੀਂ ਨੇ?
ਹਾਂਜੀ ਵੀਰ ਜੀ, ਪਹਿਲਾਂ ਤਾਂ Bhawa wale ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜੋ ਆਪਦੇ ਕੀਮਤੀ ਸਮਾਂ ਕੱਢ ਕੇ ਮੇਰੇ ਕੋਲੇ ਪਹੁੰਚੇ ਨੇ ਵਿਚਾਰੇ, ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀਰ।
ਬਾਈ, ਇਹ ਮਿਰਚਾਂ ਦਾ ਕਿੰਨਾ ਵਾਹਣ ਲਾਇਆ ਹੋਇਆ ਤੁਸੀਂ ਨੇ?
ਇਹ ਮਿਰਚਾਂ ਦਾ ਬਾਈ ਆਪਾਂ 2 ਕਿੱਲੇ ਲਾਏ ਹੋਏ ਆ ਪੂਰੇ।
ਠੀਕ ਹੈ ਜੀ।
ਤੇ ਆਲੂ ਵਾਲੇ ਵਾਹਣ ਚ ਲਾਈਆਂ ਸੀ ਬਾਈ, ਆਲੂ ਤੇ ਗੋਭੀ ਸੀ ਪਹਿਲਾਂ ਇਹ ਵਾਹਣ ਚ।
ਤੇ ਇੱਕ ਬਾਈ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਹੁਣ ਅੱਗੇ ਤੋਂ ਤੁਸੀਂ ਜਿਹੜਾ ਥੋੜਾ ਮੋਟਾ ਝੋਨਾ ਲਾਉਂਦੇ ਹੋ, ਉਹ ਵੀ ਤੁਸੀਂ ਬੰਦ ਕਰੋਗੇ ਲਾਣਾ, ਝੋਨਾ ਕਣਕ ਹਨਾ ਦੋਵੇਂ। ਤੇ ਵੀ ਇਹ ਚੀਜ਼ ਦੀ ਮਤਲਬ ਬਹੁਤ ਵੱਡੀ ਪਹਿਲ ਹੈ ਇੱਕ, ਪਾਣੀ ਬਚਾਉਣ ਦਾ ਵੀ ਇਹਦੇ ਵਿੱਚ ਮਤਲਬ ਬਹੁਤ ਟੀਚਾ ਵੱਡਾ ਹੈ। ਤੇ ਮਤਲਬ ਇਹਦੇ ਬਾਰੇ ਦੱਸੋ ਤੁਸੀਂ।
ਇਹਦੇ ਵਿੱਚ ਆਪਾਂ ਨੂੰ ਪਹਿਲੀ ਗੱਲ ਤਾਂ ਬਾਈ ਦੋ ਟੀਚੇ ਨੇ। ਇੱਕ ਤਾਂ ਦੇਖ ਵੀ ਕਿਹੜਾ ਬੰਦਾ ਮਿਰਚਾਂ ਸਬਜ਼ੀ ਲਾਉਂਦਾ, ਉਹਦੀ ਜੇਬ ਚੋਂ ਬੈਂਕੇ ਮੰਨ ਪੈਸੇ ਨਹੀਂ ਮੁੱਕਦੇ ਇੱਕ। ਦੂਜਾ ਆਪਣਾ, ਹਾਂ, ਦੂਜਾ ਆਪਣਾ ਪਾਣੀ ਬਚ ਗਿਆ, ਤਿੰਨ। ਬਾਕੀ ਮੇਰੇ ਘਰ 'ਚ ਇਹ ਛੇ ਪਰਿਵਾਰਾਂ ਦੀਆਂ ਬੁੜੀਆਂ ਲੱਗ ਰਹੀਆਂ ਨੇ ਆਪਣੇ ਖੇਤ 'ਚ।
ਠੀਕ ਹੈ।
ਇਹਨਾਂ ਦੇ ਛੇ ਜਣੀਆਂ ਦੇ ਪਤਾ ਨਹੀਂ ਕਿਹੋ ਜਿਹੇ ਭਾਗ ਨੇ, ਇਹਨਾਂ ਦੇ ਭਾਗ ਮੈਂ ਖਾਨਾ, ਇਹ ਆਪਦੀ ਕਿਰਤ ਕਰਕੇ ਲਿਜਾਂਦੀਆਂ ਨੇ। ਇਹ ਗਰੀਬਣੀਆਂ ਨੇ ਵੀ ਇਹਨਾਂ ਨੂੰ ਵੀ ਕੰਮ ਮਿਲ ਰਿਹਾ, ਪਿੰਡ 'ਚ ਰੋਜ਼ਗਾਰ ਮਿਲ ਰਿਹਾ ਹੈਗਾ। ਇਹ ਆਉਂਦੀਆਂ ਨੇ ਉਰੇ ਤੋੜ ਕੇ ਚੰਗਾ ਵਧੀਆ ਉਹਦਾ, ਨਾਲੇ ਆਪਣਾ ਪਾਣੀ ਬਚ ਜੂ, ਨਾਲੇ ਇਹਨਾਂ ਦਾ ਚੁੱਲ੍ਹਾ ਚੱਲਦਾ, ਨਾਲੇ ਦਾਸ ਖੁਸ਼ ਆਗਾ ਵੀ ਇਹ ਕੰਮ ਕਰਦੀਆਂ ਨੇ, ਆਪਾਂ ਇਹਨਾਂ ਦੀ ਕਿਰਤ ਆਪਾਂ ਖਾਂਦੇ ਇਹਨਾਂ ਦੇ ਭਾਗ।
ਤੇ ਬਈ ਮਿਹਨਤ ਕਿੰਨੀ ਕੁ ਹੈ ਫਿਰ ਸਬਜ਼ੀ ਦੇ ਵਿੱਚ?
ਮਿਹਨਤ ਤਾਂ ਬਾਈ ਐਂ ਪੁੱਛ ਲਾ ਵੀ ਇਹ ਆਪਣੀ ਮਾਸੀ ਹੋਰੀਆਂ ਨੇ, ਵੀ ਇੰਨੀ ਮਿਹਨਤ ਆ, ਸਾਡਾ ਨਾ ਸਾਰਾ ਦਿਨ ਸੜਕ ਤੇ ਟੱਪ ਜਾਂਦਾਗਾ। ਯਾਰ ਇੰਨੀ ਮਿਹਨਤ ਤੁਹਾਨੂੰ ਕੀ ਦੱਸਾਂ ਮੈਂ ਬਾਈ, ਕਦੇ ਨਾ ਯਾਰ ਪਜਾਮੇ ਸਮਿਆਈ ਨਹੀਂ, ਝੁੱਗੇ ਕੱਪੜੇ ਦੇ ਦੋ ਸਮਿਆ ਲੈਣਾ। ਪਜਾਮਾ ਤੇ ਚੱਪਲ ਤਾਂ ਭਾਗਾਂ 'ਚ ਨਹੀਂ, ਕਦੋਂ ਮੰਡੀ ਜਾਂਦੇ ਆ ਬਸ ਉਹਦੀ ਪਾਏ ਆਉਂਦੇ ਆ ਪਜਾਮਾ, ਨਹੀਂ ਕਦੇ ਪਾ ਕੇ ਹੀ ਨਹੀਂ ਦੇਖਿਆ ਪਜਾਮਾ ਤਾਂ ਸਿਆਲ ਦੇ ਵਿੱਚ ਵੀ ਬਿਨਾਂ ਪਜਾਮੇ ਤੋਂ ਇੰਨੇ ਇਕੱਲੇ ਝੁੱਗੇ 'ਚ ਹੀ ਹੁੰਦੇ ਆ।
ਕੱਲਾ ਕੁੜਤਾ ਹੀ ਸਮਾ ਲੈਣਾ।
ਹੋਰ ਬਾਈ, ਕੁੜਤੇ ਦੋ ਸਮਿਆਉਂਦੇ ਆ ਬਾਈ, ਕੱਪੜਾ ਦੋ ਦਾ ਲੈ ਆਉਂਦੇ ਆ ਪਜਾਮੇ ਕੁੜਤੇ ਦਾ, ਉਹਦੇ ਝੁੱਗੇ ਦੋ ਸਮਿਆ ਲੈਂਦੇ ਆਗੇ, ਪਜਾਮਾ ਸਮਿਆਉਣ ਦੀ ਟਾਲ ਕਰ ਦਿੰਦੇ ਆਗੇ।
ਮਿਹਨਤ ਹੈ ਬਾਕੀ ਬਾਈ, ਲੋਕ ਤਾਂ ਹੀ ਭੱਜਦੇ ਨੇ ਜੇ ਮਿਹਨਤ ਜ਼ਿਆਦਾ ਹੈ ਇਹਦੇ ਵਿੱਚ ਨਾ। ਬਾਈ ਕਿੱਥੇ ਝੋਨਾ ਲਾ ਕੇ ਅਗਲਾ ਮੁੜ ਕੇ ਪੁੱਛਦਾ ਨਹੀਂ, ਯੂਰੀਆ ਛੱਡਦਾ ਹੁੰਦਾ ਇਕੱਠੀ। ਪਹਿਲਾਂ ਯੂਰੀਆ ਪਾ ਦਿੰਦੇ ਆ ਵਾਹਣ ਚ।
ਬਾਈ ਪਹਿਲਾਂ ਯਾਰ ਉਹ ਚ ਬਸ ਯਾਰ, ਉਹ ਚ ਵੀ ਦੋ ਕੁ ਦਿਨਾਂ ਦਾ ਅਗਲਾ ਉਹ ਕਹਿੰਦਾ ਬਾਈ, ਫਿਰ ਉਹ ਔਖੇ ਵੀ ਨੇ ਯਾਰ। 10 ਕਿੱਲਿਆਂ ਵਾਲਾ ਇੰਨਾ ਔਖਾ ਵੀ 10 ਕਿੱਲਿਆਂ ਵਾਲੇ ਦਾ ਚੁੱਲ੍ਹਾ ਚਲਾਉਣਾ ਔਖਾ ਗਾ। ਇੱਧਰ ਸਬਜ਼ੀ ਵਾਲੇ 2-2 ਕਿੱਲੇ ਵਾਲੇ ਵੀ ਮਹਿਲ ਪਾਈ ਬੈਠੇ ਨੇ ਕਿ ਸੌਖੇ ਨੇ, ਰੋਜ਼ ਦਾ ਪੈਸਾ ਆਪਦੇ ਕੋਲੇ, ਰੋਜ਼ ਤੋੜਦੇ ਆਂਗੇ, ਰੋਜ਼ ਲੈ ਜਾਂਦੇ ਆ, ਰੋਜ਼ ਲੈ ਆਉਂਦੇ ਆ, ਪਰ ਖੜਦਾ ਖੁੜਦਾ ਨਹੀਂ ਪੈਸਾ ਜੇ ਕਹੀਏ, ਰੋਜ਼ ਆਉਂਦੇ ਨੇ, ਰੋਜ਼ ਹੀ ਜਾਂਦੇ ਨੇਗੇ। ਵੀ ਇੰਨਾ ਔਖਾ ਗਾ ਵੀ ਫੇਰ ਵੀ ਚੱਲ ਆਇਆ ਵਧੀਆ ਬਈ, ਸੌਖੇ ਆ ਆਪਦਾ।
ਤੇ ਮਿਰਚਾਂ ਚੋਂ ਬਾਈ ਕਿਵੇਂ ਕਮਾਈ ਕਿੰਨੀ ਕੁ ਹੋ ਜਾਂਦੀ ਹੈ?
ਮਿਰਚਾਂ ਦੇ ਵਿੱਚ ਆਪਣੇ ਕੋਲੇ ਤਿੰਨ ਆਪਸ਼ਨ ਨੇ। ਪਹਿਲਾ ਆਪਸ਼ਨ ਤਾਂ ਇਹ ਹੈ ਵੀ ਇਹ ਲਾਓ, ਹਰੀ ਦਾ ਰੇਟ ਵਧੀਆ ਹੈਗਾ, ਹਰੀ ਵੇਚ ਲਓ।
ਹਰੀ ਦਾ ਰੇਟ ਨਹੀਂ ਚੰਗਾ, ਆਪਾਂ ਲਾਲ ਕਰਕੇ ਗਿੱਲੀ, ਜਿਵੇਂ ਟੋਹਾਣਾ ਤੇ ਸੁਨਾਮ ਸਭ ਤੋਂ ਵੱਡੀ ਮੰਡੀ ਆ, ਟਰਾਲੀ ਲਿਜਾਓ, ਜੀਰੀ ਵਾਂਗੂ ਹੀ ਵਿਕਦੀ ਆ ਉੱਥੇ।
ਠੀਕ ਹੈ।
ਤੇ ਲਾਲ ਗਿੱਲੀ ਵੇਚ ਲਓ, ਗਿੱਲੀ ਦਾ ਰੇਟ ਵੀ 30 ਤੂੰ ਲੱਗੀ ਜਾਂਦਾ। ਉਦੋਂ ਮਗਰੋਂ ਆਪਣੇ ਯਾਰ ਮਿਰਚ ਤਾਂ ਇਹ ਕਹਿੰਦੀ ਹੈਗੀ ਵੀ ਜੱਟਾ ਸਾਂਭ ਲਾ, ਤੈਨੂੰ ਆਪਦੇ ਵਰਗਾ ਲਾਲ ਕਰ ਦੂੰਗੀ।
ਸਾਂਭਣੀ ਔਖੀ ਹੈ ਪਰ ਇਹ।
ਸਾਂਭਣੀ ਔਖੀ ਆ। ਜੇ ਗਿੱਲੀ ਨਹੀਂ ਵਿਕਦੀ, ਫੇਰ ਇਹਨੂੰ ਬਾਈ ਸੁਕਾ ਲਓ ਘਰੇ। ਸੁਕਾ ਕੇ ਲਾ ਲਾ ਸਾਹਿਬ ਤੂੰ 400 ਰੁਪਏ ਕਿਲੋ, 300 ਰੁਪਏ ਕਿਲੋ ਵਿਕਦੀ ਆ। ਜੇ ਸੁਕਾ ਕੇ ਵੀ ਆਪਾਂ ਨੂੰ ਐਂ ਲੱਗਦਾ ਵੀ ਸੁਕਾ ਕੇ ਵੀ ਆਪਣਾ ਪੇਟਾ ਨਹੀਂ ਭਰਿਆ, ਫਿਰ ਘਰੇ ਚੱਕੀ ਲਾ ਕੇ ਪੀਹ ਕੇ ਵੇਚ ਲਓ। ਇਹ ਤਾਂ ਬਾਈ ਉਹ ਗੱਲ ਆ, ਜਿਉਂਦਾ ਹਾਥੀ ਲੱਖ ਦਾ, ਮਰਿਆ 2 ਲੱਖ ਦਾ, ਦਵਾਈ ਬਣ ਕੇ 5 ਲੱਖ ਦਾ।
ਸਹੀ ਗੱਲ ਹੈ।
ਇਹ ਤਾਂ ਜੇ ਹਰੀ ਵੇਚਦੇ ਆ, ਫੇਰ ਤਾਂ 30 ਰੁਪਏ ਕਿਲੋ, ਜੇ ਗਿੱਲੀ ਵੇਚਦੇ ਆ 40 ਰੁਪਏ ਕਿਲੋ, ਜੇ ਸੁੱਕੀ ਵੇਚਦੇ ਆ 150 ਰੁਪਏ ਕਿਲੋ, ਜੇ ਪੀਹ ਕੇ ਵੇਚਦੇ ਆ 400 ਰੁਪਏ ਕਿਲੋ।
ਪੀਹ ਕੇ ਤਾਂ ਫਿਰ ਬਹੁਤ ਮਹਿੰਗੀ ਵਿਕਦੀ ਆ ਬਾਈ।
ਬਾਈ ਯਾਰ, ਇਹ ਆਪਣੀ ਜ਼ਿਮੀਂਦਾਰਾਂ ਦੀ ਵੀ ਖੇਤੀ ਆ ਦੇਖ। ਆਪਣੇ ਕੋਲੋਂ ਹੀ ਜਾ ਕੇ ਵੱਡੇ ਵੱਡੇ ਗੋਦਾਮਾਂ 'ਚ, ਸ਼ੋਰੂਮਾਂ 'ਚ ਉਹ ਬਣ ਰਹੇ ਨੇਗੇ। ਉਹਨਾਂ ਕੋਲੇ ਪੈਕਟਾਂ 'ਚ ਬਣਦਾ, ਆਪਣਾ ਬਾਈ ਕੋਈ ਨਾਂ ਨਹੀਂ ਹੈਗਾ।
ਸਹੀ ਗੱਲ।
ਉਹ ਤਾਂ MDH ਫਲਾਨਾ ਇਮਕਾ ਧਿਮਕਾ ਜਾਂਦਾ, ਆਪਣੇ ਕੋਲੋਂ ਹੀ ਆ ਸਾਰਾ ਕੁਝ ਬਾਈ। ਤੇ ਜੇ ਆਪਾਂ ਹੀ ਸਾਂਭ ਕੇ, ਆਪਣਾ ਭਾਈਚਾਰਾ ਆਪਣਾ ਸਾਥ ਦੇਵੇ ਤਾਂ ਆਪਾਂ ਹੀ ਵੇਚ ਲਈਏ। ਹੁਣ ਮੈਂ ਗਿੱਲੀ ਮਿਰਚ ਬਾਜ਼ਾਰੋਂ ਲਊਂਗਾ ਜੇ ਤੁਸੀਂ 400 ਰੁਪਏ ਕਿਲੋ ਆ, ਮੈਂ ਤੁਹਾਨੂੰ 150 ਰੁਪਏ ਸੁਕਾ ਕੇ ਦਿੰਨਾ। ਆਪਣੇ ਘਰੇ ਪਈ ਆ, ਲੈ ਆਪਾਂ ਇਹਦੇ ਵਿੱਚ ਲਾਲ ਲਾਲ ਛਾਂਟ ਕੇ ਸੁਕਾ ਰੱਖੀ ਹੈਗੀ।
ਇਸ ਚੀਜ਼ ਮਤਲਬ ਕਈ ਵਾਰ ਕਿਸੇ ਨੂੰ ਚਾਹੀਦੀ ਹੁੰਦੀ ਹੈ ਮਿਰਚ, ਹਨਾ ਬਾਈ?
ਜੇ ਚਾਹੀਦੀ ਹੋਵੇ, ਹਾਂ ਬਾਈ, ਦੇ ਦਾਂਗੇ ਆਪਾਂ 150 ਰੁਪਏ ਕਿਲੋ ਸੁੱਕੀ ਮਿਰਚ।
ਲਾਲ?
ਲਾਲ ਦੇ ਦਾਂਗੇ ਬਾਈ, ਸੁਕਾਈ ਹੋਈ ਦੇ ਦਾਂਗੇ ਨਾਲੇ।
ਬਾਈ ਦਾ ਨੰਬਰ ਬੋਲ ਦੇਣਾ ਵਿੱਚ, ਨੰਬਰ ਬੋਲ ਦਿਓ ਬਾਈ।
ਹਾਂ, 98967 ਆ ਬਾਈ, 92796, ਢਾਣੀ ਬੱਬਨਪੁਰ ਪਿੰਡ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਬਿਨਾਂ ਮਿਲਾਵਟ ਤੋਂ ਦਵਾਂਗੇ ਬਾਈ। ਆਪਦੀ ਪੀਹ ਕੇ ਚੰਗਾ ਖਾਓ, ਸ਼ੁੱਧ ਖਾਓ, ਸਸਤਾ ਖਾਓ। ਤੇ ਉਹ ਕੀ ਪਤਾ ਬਾਈ ਕੀ ਕੁਛ ਆਉਂਦਾ ਗਾ ਉਹਦੇ ਵਿੱਚ।
ਸਹੀ ਗੱਲ ਹੈ ਬਾਈ। ਹੁਣ ਵਿੱਚ ਕੀ ਤਾਂ ਕੀ ਕੁਛ, ਕੋਈ ਰੰਗ ਵਗੈਰਾ, ਹਨਾ?
ਬਾਈ ਬਹੁਤ ਕੁਛ ਹੁੰਦਾ ਯਾਰ, ਅਸੀਂ ਵੀ ਕਰ ਸਕਦੇ ਆਂ, ਪਰ ਨਾ ਯਾਰ, ਕਿਉਂ ਲੋਕਾਂ ਦੇ ਸਿਹਤਾਂ ਨਾਲ ਖੇਡੀਏ। ਹੁਣ ਦੇਖ ਲੈ ਬਾਈ, ਇਹ ਸਹਿਬਾ ਵੈਰਾਈਟੀ ਆ BNR ਦੀ। ਆਏਂ ਆ ਫਲ ਦੇਖ ਬਾਈ ਇਹਨਾਂ ਨੂੰ, ਜਿਹੜੀਆਂ ਲਾਲ ਨੇ ਵਿੱਚ ਟੁੱਟ ਜਾਣਗੀਆਂ, ਇਹ ਆਪਾਂ ਸੁਕਾ ਲਾਂਗੇ ਘਰੇ ਛਾਂਟੀ ਮਾਰ ਕੇ, ਉਦੋਂ ਮਗਰੋਂ ਸਿਆਲ ਦੇ ਵਿੱਚ ਇਹਨਾਂ ਨੂੰ ਆਪਾਂ ਕੋਈ ਲੈ ਜਾਇਆ ਕਰੂਗਾ।
ਸਹੀ ਗੱਲ ਹੈ ਬਾਈ।
ਤੇ ਲਈ ਜਾਂਦੇ ਨੇ ਘਰੋਂ ਵੀ ਲੋਕ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਟਾਈਮ ਦੇਣ ਲਈ ਸਾਨੂੰ।
ਧੰਨਵਾਦ ਬਾਈ।